ਕੌਮ ਦੇ ਉਹ ਹੀਰੋ ਜਿਹੜੇ ਐਕਟਿੰਗ ਨਹੀਂ ਕਰਦੇ,
ਭਰਾ ਅੱਗੋਂ।
ਉਹ ਹੂਬਹੂ ਕਰਕੇ ਦਿਖਾਉਂਦੇ ਆ, ਉਹਨਾਂ ਨੂੰ ਯਾਦ ਕਰਿਆ ਕਰੀਏ।
ਓਏ ਭਰਾ ਅੱਗੋਂ।
ਮੈਂ ਕੌਮ ਦੇ ਮਹਾਨ ਯੋਧੇ ਸਰਦਾਰ ਸਿੰਘ ਸਾਹਿਬ ਜਗਤਾਰ ਸਿੰਘ ਹਵਾਰੇ ਦੀ ਗੱਲ ਕਰ ਰਿਹਾ। ਸਭ ਤੋਂ ਪਹਿਲਾਂ ਉਹਨਾਂ ਦੇ ਨਾਮ ਦਾ ਜੈਕਾਰਾ ਲਾਇਆ ਜਾਵੇ, ਬੋਲੇ ਸੋ ਨਿਹਾਲ।
ਪਾਸੇ ਪਾਸੇ ਪਾਸੇ।
ਸ਼ੁਰੂਆਤ ਤੋਂ ਪਹਿਲਾਂ ਸਰਦਾਰ ਰਾਜਪਾਲ ਸਿੰਘ ਜੀ ਕਿੰਗਰਾ, ਜਿਨ੍ਹਾਂ ਵੱਲੋਂ ਜਥੇ ਨੂੰ ਮਾਣ ਆਇਆ। ਵੈਸੇ ਕਿੰਗਰਿਆਂ ਨੇ ਪਹਿਲਾਂ ਹੀ ਬਹੁਤ ਮਾਣ ਦਿੱਤਾ ਹੈ, ਬੜੀ ਕਿਰਪਾ ਕੀਤੀ ਹੈ ਮੇਰੇ ਤੇ। ਸੋ ਹੋਰ ਵੀਰਾਂ ਵੱਲੋਂ ਮਾਣ ਆਇਆ। ਕੁਲਦੀਪ ਸਿੰਘ ਪਟਿਆਲ ਮੇਰਾ ਭਾਣਜਾ ਜੀ, ਇਹਦੇ ਵੱਲੋਂ ਵੀ ਮਾਣ ਆਇਆ।
ਬਸ ਚੁੱਪ ਹੋਇਆ।
ਬੇਨਤੀ ਹੈ ਨੌਜਵਾਨਾਂ ਨੂੰ, ਇੱਕ ਵਾਰ ਬਹਿ ਜਾਓ, ਬਹਿ ਜਾਓ ਸਾਰੇ। ਆਪਾਂ ਕੌਮ ਦੇ ਮਹਾਨ ਯੋਧੇ ਦੀ ਗੱਲ ਕਰਨੀ ਹੈ, ਸਿੰਘ ਸਾਹਿਬ ਜਗਤਾਰ ਸਿੰਘ ਹਵਾਰਾ। ਆ ਚਾਰ ਕੁ ਦਿਨ ਪਹਿਲਾਂ ਨਾ ਇੱਕ ਬਿਆਨ ਆਇਆ ਸੀ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਦਾ। ਉਹ ਕਹਿੰਦਾ ਕਿ ਜਿਹੜਾ ਬੰਦਾ ਆਪਣੇ ਕੀਤੇ ਗੁਨਾਹ ਨੂੰ ਮੰਨਦਾ ਨਹੀਂ, ਗੁਨਾਹ ਨਹੀਂ ਮੰਨਦਾ, ਉਹਨੂੰ ਮਾਫੀ ਕਾਹਦੀ? ਮੈਂ ਕਹਿੰਦਾ ਇਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਸਿੱਖ ਕੌਮ ਨੂੰ ਸਮਝ ਹੀ ਨਹੀਂ ਸਕੇ। ਤੂੰ ਕਹਿੰਦਾ ਮੰਨਦਾ ਨਹੀਂ, ਤੇ ਅਗਲਾ ਹਿੱਕ ਜੋੜ ਕੇ ਕਹਿੰਦਾ ਵੀ ਜਿਹੜੇ ਬੁੱਚੜ ਨੇ ਸਾਡੇ ਨੌਜਵਾਨਾਂ ਦਾ ਘਾਣ ਕੀਤਾ, ਜਿਹੜੇ ਬੁੱਚੜ ਨੇ ਸਾਡੇ ਕੌਮ ਦਾ ਘਾਣ ਕੀਤਾ, ਅਸੀਂ ਉਹਨਾਂ ਨੂੰ ਠੋਕਿਆ। ਜਿਹੜੇ ਗੁਨਾਹ ਕਰਦੇ ਆ ਉਹਨਾਂ ਨੂੰ ਠੋਕਣਾ, ਉਹਨਾਂ ਨੂੰ ਮਾਰਨਾ ਕੋਈ ਗੁਨਾਹ ਨਹੀਂ। ਮੈਂ ਮਾਰਿਆ। ਇਹ ਕਹਿੰਦੇ ਅਸੀਂ ਜੇਲ੍ਹਾਂ ਵਿੱਚ ਬੰਦ ਰੱਖਾਂਗੇ। ਕਿੰਨਿਆਂ ਕੁ ਨੂੰ ਬੰਦ ਰੱਖੋਗੇ? ਪਿੱਛੇ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਢਾਡੀ ਜਸਵਿੰਦਰ ਸਿੰਘ ਜੋਤ ਜੋ ਦੱਸ ਕੇ ਗਏ ਨੇ ਤੁਹਾਨੂੰ
ਬਹਿ ਜਾਓ ਯਾਰ, ਬੈਠੀ ਤਾਂ ਨਹੀਂ ਤੁਹਾਡੇ ਪਏ ਆ।
ਕਿ ਇੱਥੇ ਜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਆਏ, ਉਹਨਾਂ ਨੇ ਹਰ ਇੱਕ ਨੌਜਵਾਨਾਂ ਦੀ ਅੰਦਰ ਇੱਕ ਐਸੀ ਰੂਹ ਜਿਹੜੀ ਪੈਦਾ ਕਰ ਦਿੱਤੀ, ਤੇ ਉਹਨਾਂ ਤੋਂ ਬਾਅਦ
ਨਾ ਵੀ
ਦਿੱਲੀ ਹਕੂਮਤ ਨੇ ਸਮਝਿਆ ਵੀ ਅਸੀਂ ਸਿੱਖਾਂ ਨੂੰ ਖਤਮ ਕਰਤਾ, ਪਰ ਵਾਰ-ਵਾਰ ਕੋਈ ਨਾ ਕੋਈ ਸੂਰਮਾ ਸਾਡੇ ਵਿੱਚੋਂ ਉੱਠਦਾ ਹੁੰਦਾ, ਕਿਤੇ ਉਹ ਦੀਪ ਸਿੱਧੂ ਦੇ ਰੂਪ ਵਿੱਚ ਆ ਜਾਂਦਾ, ਕਿਤੇ ਉਹ ਅੰਮ੍ਰਿਤਪਾਲ ਦੇ ਰੂਪ ਵਿੱਚ ਆ ਜਾਂਦਾ। ਇਹ ਸਰਕਾਰੀ ਟੱਟੂ ਜਿਹੜੇ ਆ, ਉਹ ਇੱਕ ਨੂੰ ਫੜ ਕੇ ਸ਼ੇਰ ਨੂੰ ਪਿੰਜਰੇ ਵਿੱਚ ਪਾ ਕੇ ਉਹ ਚਾਰ ਕੁ ਦਿਨ ਸੋਚਦੇ ਆ ਵੀ ਹੁਣ ਸ਼ੇਰ ਕੈਦ ਕਰ ਲਿਆ, ਪਰ ਆ ਤੁਹਾਡੇ ਵਿੱਚੋਂ ਪਤਾ ਨਹੀਂ ਕਦੋਂ ਕਿਹੜਾ ਸ਼ੇਰ ਜਾਗ ਪਵੇ, ਉੱਠ ਪਵੇ। ਉਹ ਇੱਕ ਸ਼ਾਇਰ ਕਹਿੰਦਾ, ਉਹ ਕਹਿੰਦਾ ਦੁਨੀਆ ਦੇ ਲੀਡਰੋ ਚੇਤੇ ਰੱਖਿਓ, ਇਸ ਕੌਮ ਤੇ ਤੁਸੀਂ ਜ਼ੁਲਮ ਕਰਦੇ ਹੋ, ਚੇਤੇ ਰੱਖਿਓ ਜ਼ੁਲਮ ਕਰਕੇ ਜੇ ਕਿਤੇ ਤੁਸੀਂ ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਵੀ ਲੁੱਕ ਜਾਓਗੇ, ਤੁਹਾਨੂੰ ਕਿਸੇ ਨੇ ਛੱਡਣਾ ਨਹੀਂ। ਕਹਿੰਦੇ ਅਸੀਂ ਉਹ ਹਾਂ ਲੰਡਨ ਜਾ ਅਡਵੈਲ ਢਾਹ ਲਿਆ, ਲੰਡਨ ਜਾ ਅਡਵੈਲ ਢਾਹ ਲਿਆ, ਵਿੱਚ ਕੈਸਟਲ ਹਾਲ ਦੇ
ਬਣ ਕੇ
ਅਠਾਈ ਗੋਲੀਆਂ, ਅਠਾਈ ਗੋਲੀਆਂ ਮਾਰ ਮੁਕਾਤੀ ਰਾਣੀ ਲਾਲ ਕਿਲੇ ਦੀ ਤੜਕੇ। ਕਹਿੰਦੇ ਪੂਨੇ ਜਾ ਕੇ ਠੋਕਿਆ ਵੈਦਿਆ, ਪੂਨੇ ਜਾ ਵੜੇ। ਕੌਣ? rajsthan ਦੇ ਸਿੱਖ ਭਾਈ ਸੁਖਦੇਵ ਸਿੰਘ ਸੁੱਖਾ ਤੇ ਪੰਜਾਬ ਦਾ ਸਿੰਘ ਹਰਜਿੰਦਰ ਸਿੰਘ ਜਿੰਦਾ। ਉਹ ਪੂਨੇ ਜਾ ਡਵੈਲ ਢਾਹ ਲਿਆ, ਪੂਨੇ ਜਾ ਕੇ ਠੋਕਿਆ ਬੈਦਿਆ, ਸੀ ਆਰ ਪੀ ਭੱਜੀ ਸੜਕੇ ਸੜਕੇ।
ਸੜਕੇ ਸੜਕੇ
ਅਗਲਾ ਨੰਬਰ ਪਤਾ ਨਹੀਂ ਕਿਹਦਾ, ਮੈਨੂੰ ਲੱਗਦਾ ਅਮਿਤ ਸ਼ਾਹ ਦਾ ਹੀ ਨਾ ਹੋਵੇ ਕਿਤੇ। ਅਗਲਾ ਨੰਬਰ ਪਤਾ ਨਹੀਂ ਕਿਹਦਾ, ਦਿਲ ਧੱਕ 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 ਧੜਕੇ, ਕਿੱਥੇ ਜੇਲਾਂ ਡੱਕਣ ਹਵਾਰੇ। ਦੁਨੀਆ ਦੀ ਕੋਈ ਜੇਲ੍ਹ ਨਹੀਂ ਜਿਹੜੀ ਹਵਾਰਿਆਂ ਨੂੰ ਕੈਦ ਕਰ ਲਵੇ। ਆ ਕਿੱਥੇ ਜੇਲਾਂ ਡੱਕਣ ਹਵਾਰੇ, ਸੋਚ ਕੈਦ ਨਹੀਂ ਹੁੰਦੀ ਫੜ ਕੇ। ਉਹ ਕਹਿੰਦੇ ਕੱਢ ਦਿੰਦੇ ਨੇ ਸੇਕ ਕੰਨਾਂ ਚੋਂ, ਉਹ ਕੱਢ ਦਿੰਦੇ ਨੇ ਸੇਕ ਕੰਨਾਂ ਚੋਂ, ਜਦੋਂ ਥੱਪੜ ਖੜ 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 ਖੜਕੇ। ਉਹ ਕਹਿੰਦੇ ਸੁੱਕਾ ਅਸੀਂ ਨਾ ਛੱਡਿਆ ਕੋਈ। ਆ ਦੁਨੀਆ ਦੀ ਹਕੂਮਤ ਚੇਤੇ ਰੱਖੀ, ਸੁੱਕਾ ਅਸੀਂ ਨਾ ਛੱਡਿਆ ਕੋਈ, ਜੋ ਵੀ ਆਇਆ ਚੜ੍ਹ ਕੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਪੁੱਤ ਸ਼ੇਰਾਂ ਦੇ ਉਡਾ ਕੇ ਰੱਖਦੇ ਨੇ ਨੀਂਦਰਾਂ, ਪਹਿਲਾਂ ਠੋਕਿਆ ਸੀ ਵੈਰ ਫੇਰ ਸੋਧੀ ਇੰਦਰਾ।
ਪੁੱਤ ਸ਼ੇਰਾਂ ਦੇ ਉਡਾ ਕੇ ਰੱਖਦੇ ਨੇ ਨੀਂਦਰਾਂ, ਪਹਿਲਾਂ ਠੋਕਿਆ ਸੀ ਬੈਰ ਫੇਰ ਸੋਧੀ ਇੰਦਰਾ।
ਗੱਲ ਹੋ ਗਈ ਹੁਣ ਫੇਰ ਯਾਰ ਪਾਰ ਦੀ, ਗੱਲ ਹੋ ਗਈ ਹੁਣ ਫੇਰ ਯਾਰ ਪਾਰ ਦੀ, ਹੁਕਮ ਦੇ ਉੱਤੇ ਪੈ ਗਏ ਭਾਰ।
ਜਿਹੜਾ ਆ ਗਿਆ ਅੜਿੱਕੇ ਦੇਣਾ ਠੋਕ ਬਈ, ਅੱਜ ਹੋਰ ਵੀ ਹਵਾਰੇ ਬੈਠੇ ਬਾਹਰ ਨੇ। ਜਿਹੜਾ ਆ ਗਿਆ ਅੜਿੱਕੇ ਦੇਣਾ ਠੋਕ ਬਈ, ਅੱਜ ਹੋਰ ਵੀ ਹਵਾਰੇ ਬੈਠੇ ਬਾਹਰ ਨੇ।